ਸਬਜ਼ੀਆਂ ਦੇ ਵਿੱਚੋਂ ਨਿਕਲਣ ਵਾਲਾ ਕੀੜਾ ਤੁਹਾਡੇ ਦਿਮਾਗ ਤੱਕ ਪਹੁੰਚ ਜਾਂਦਾ ਹੈ। ਇਹ ਗੱਲ ਹੈਰਾਨ ਕਰਨ ਵਾਲੀ ਜ਼ਰੂਰ ਹੈਗੀ ਹੈ, ਕਿਉਂਕਿ ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਸਬਜ਼ੀਆਂ ਦੇ ਵਿੱਚ ਕੀੜੇ ਵੀ ਨਿਕਲਦੇ ਨੇ। ਖਾਸ ਕਰਕੇ ਪੱਤਾ ਗੋਭੀ ਸਬਜ਼ੀਆਂ ਵਰਗੀਆਂ ਇਹਨਾਂ ਚੀਜ਼ਾਂ ਦੇ ਵਿੱਚ ਕੀੜੇ ਆਮ ਨਿਕਲਦੇ ਨੇ ਬਰਸਾਤੀ ਮੌਸਮ ਦੇ ਵਿੱਚ ਤੇ ਅਜਿਹੇ ਮੌਸਮ ਦੇ ਵਿੱਚ ਵੀ। ਪਰ ਸਵਾਲ ਇੱਥੇ ਇਹ ਹੁੰਦਾ ਹੈ ਵੀ ਆਖਿਰ ਅਸੀਂ ਬਚੀਏ ਕਿਵੇਂ, ਸਬਜ਼ੀਆਂ ਦੀ ਸਫਾਈ ਕਿਵੇਂ ਕਰੀਏ, ਚੰਗੀ ਤਰ੍ਹਾਂ ਧੋਈਏ ਕਿਵੇਂ, ਕਿਵੇਂ ਉਸ ਦੀ ਸਾਂਭ ਸੰਭਾਲ ਕਰ ਸਕਦੇ ਹਾਂ ਤਾਂ ਕਿ ਅਸੀਂ ਉਸ ਤੋਂ ਬਚ ਸਕੀਏ। ਲੇਕਿਨ ਜੇਕਰ ਉਹ ਕੀੜਾ ਇੱਕ ਵਾਰ ਦਿਮਾਗ ਤੱਕ ਪਹੁੰਚ ਜਾਂਦਾ ਹੈ ਤਾਂ ਬਹੁਤ ਜ਼ਿਆਦਾ ਖਤਰਾ ਹੋਰ ਵੀ ਵੱਧ ਜਾਂਦਾ ਹੈ। ਦਰਅਸਲ ਅਸੀਂ ਹਰ ਰੋਜ਼ ਸਬਜ਼ੀਆਂ ਖਾਂਦੇ ਹਾਂ। ਸਬਜ਼ੀਆਂ ਸਾਡੀ ਦਿਲ ਜੋ ਕਿ ਦਿਨਚਰਿਆ ਦਾ ਇੱਕ ਮਹੱਤਵਪੂਰਨ ਹਿੱਸਾ ਹੈ ਅਤੇ ਸਿਹਤ ਲਈ ਬਹੁਤ ਲਾਭਦਾਇਕ ਵੀ ਹੈ। ਪਰ ਕਈ ਵਾਰੀ ਸਬਜ਼ੀਆਂ ਨੂੰ ਕਟਾਈ ਤੋਂ ਪਹਿਲਾਂ ਕੀੜੇ ਮਾਰਨ ਵਾਲੀ ਦਵਾਈਆਂ ਛਿੜਕ ਦਿੱਤੀਆਂ ਜਾਂਦੀਆਂ ਨੇ। ਅਸੀਂ ਹਰ ਰੋਜ਼ ਸਬਜ਼ੀਆਂ ਖਾਂਦੇ ਹਾਂ ਤੇ ਸਬਜ਼ੀਆਂ ਸਾਡੀ ਫੂਡ ਦੇ ਚੈਨ ਦਾ ਮਹੱਤਵਪੂਰਨ ਹਿੱਸਾ ਹੈ ਤੇ ਸਿਹਤ ਲਈ ਵੀ ਬਹੁਤ ਲਾਭਦਾਇਕ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਮਹਾਨ ਜੋ ਕਿ ਸਬਜ਼ੀਆਂ ਦੇ ਵਿੱਚ ਮਿੱਟੀ ਵੀ ਰਹਿ ਜਾਂਦੀ ਹੈ ਜਦੋਂ ਸਬਜ਼ੀਆਂ ਦੀ ਕਟਾਈ ਹੁੰਦੀ ਹੈ। ਜੇ ਸਬਜ਼ੀਆਂ ਨੂੰ ਠੀਕ ਤਰੀਕੇ ਦੇ ਨਾਲ ਨਾ ਧੋਇਆ ਜਾਵੇ ਤਾਂ ਸਰੀਰ ਦੇ ਵਿੱਚ ਕੀਟਾਣੂ ਆ ਸਕਦੇ ਨੇ। ਅਜਿਹੇ ਦੇ ਵਿੱਚ ਸਬਜ਼ੀਆਂ ਨੂੰ ਠੀਕ ਤਰੀਕੇ ਦੇ ਨਾਲ ਸਾਫ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਇਹ ਗੰਦੀਆਂ ਸਬਜ਼ੀਆਂ ਦਿਮਾਗ ਦੇ ਵਿੱਚ ਕੀੜੇ ਪੈਦਾ ਕਰ ਸਕਦੀਆਂ ਨੇ। ਦਿਮਾਗ ਦੇ ਕੀੜੇ ਆਖਿਰ ਹੁੰਦੇ ਕੀ ਨੇ, ਇਹ ਵੀ ਜ਼ਰੂਰ ਸੁਣ ਲਓ। ਇਹ ਕਿਵੇਂ ਦਿਖਾਈ ਦਿੰਦੇ ਨੇ, ਉਹ ਬਹੁਤ ਘੱਟ ਲੋਕਾਂ ਨੂੰ ਪਤਾ ਲੱਗਦਾ ਇਸ ਦੇ ਬਾਰੇ, ਅਤੇ ਇਹਨਾਂ ਤੋਂ ਬਚਣ ਦੇ ਲਈ ਸਬਜ਼ੀਆਂ ਨੂੰ ਕਿਵੇਂ ਧੋਇਆ ਜਾਣਾ ਚਾਹੀਦਾ, ਇਹ ਵੀ ਤੁਸੀਂ ਜ਼ਰੂਰ ਸੁਣ ਲਓ। ਇਹ ਸਭ ਜਾਣਕਾਰੀ A I I M S ਦੀ ਜੋ ਕਿ ਦੱਸਦੀ ਹੈ ਕਿ ਟ੍ਰੇਨਡ ਨਿਊਰੋਲੋਜਿਸਟ ਅਤੇ ਜਨਰਲ ਫਿਜ਼ੀਸ਼ੀਅਨ ਡਾਕਟਰ ਪ੍ਰਿਯੰਕਾ ਸਹਿਰਾਵਤ ਨੇ ਦਿੱਤੀ ਹੈ। ਤਾਂ ਉਹ ਜਾਣਦੇ ਹਾਂ ਡਾਕਟਰ ਤੋਂ ਕਿ ਦਿਮਾਗ ਦੇ ਕੀੜਿਆਂ ਤੋਂ ਬਚਣ ਦੇ ਲਈ ਸਬਜ਼ੀਆਂ ਨੂੰ ਕਿਵੇਂ ਧੋਇਆ ਜਾਣਾ ਚਾਹੀਦਾ ਹੈ। ਧਿਆਨ ਨਾਲ ਇਹ ਵੀਡੀਓ ਇੱਕ ਵਾਰ ਜ਼ਰੂਰ ਸੁਣਿਓ, ਇਹ ਖਬਰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ। ਤਾਂ ਦਿਮਾਗ ਦਾ ਕੀੜਾ, ਜਿਸ ਨੂੰ ਕਿ ਨਿਊਰੋਸਿਸਟੀ ਸਰਕੋਸਿਸ ਕਿਹਾ ਜਾਂਦਾ ਹੈ, ਅਸਲ ਦੇ ਵਿੱਚ ਟੇਨੀਆ ਸੋਲੀਅਮ ਨਾਮ ਦੇ ਕੀੜੇ ਦੇ ਅੰਡਿਆਂ ਕਾਰਨ ਹੁੰਦਾ ਹੈ। ਇਹ ਰੇਂਗਣ ਵਾਲਾ ਕੀੜਾ ਨਹੀਂ ਹੁੰਦਾ, ਸਗੋਂ ਇਸ ਦੇ ਅੰਡੇ ਮਿੱਟੀ ਦੇ ਵਿੱਚ ਜਾਂ ਫਿਰ ਮਿੱਟੀ ਵਾਲੀਆਂ ਸਬਜ਼ੀਆਂ ਦੇ ਵਿੱਚ, ਜਿਵੇਂ ਕਿ ਪੱਤਾ ਗੋਭੀ, ਇਹਨਾਂ ਵਰਗੀਆਂ ਸਬਜ਼ੀਆਂ ਦੇ ਵਿੱਚ ਮੌਜੂਦ ਹੁੰਦੇ ਨੇ। ਜਦੋਂ ਇਹ ਸਬਜ਼ੀਆਂ ਖਾਧੀਆਂ ਜਾਂਦੀਆਂ ਨੇ ਤਾਂ ਪੇਟ ਦੇ ਐਸਿਡ ਵੀ ਇਹਨਾਂ ਅੰਡਿਆਂ ਨੂੰ ਨਹੀਂ ਮਾਰ ਸਕਦੇ ਅਤੇ ਅੰਤੜੀਆਂ ਦੇ ਰਾਹੀਂ ਦਿਮਾਗ ਵਿੱਚ ਪਹੁੰਚ ਜਾਂਦੇ ਨੇ। ਜਦੋਂ ਕਿ ਜਦੋਂ ਇਹ ਅੰਡੇ ਦਿਮਾਗ ਦੇ ਵਿੱਚ ਪਹੁੰਚਦੇ ਨੇ ਤਾਂ ਉੱਥੇ ਸਵੈਲਿੰਗ ਪੈਦਾ ਕਰਦੇ ਨੇ, ਸੋਜ ਪੈਦਾ ਕਰਦੇ ਨੇ, ਕਿਉਂਕਿ ਸਰੀਰ ਹਰ ਬਾਹਰੀ ਚੀਜ਼ ਦੇ ਨਾਲ ਪ੍ਰਤੀਕਿਰਿਆ ਕਰਦਾ ਹੈ। ਦਿਮਾਗ ਦੇ ਵਿੱਚ ਇਹਨਾਂ ਕੀੜਿਆਂ ਦੇ ਅੰਡਿਆਂ ਦੇ ਕਾਰਨ ਦਿਮਾਗ ਦੇ ਵਿੱਚ ਸੋਜ ਹੋ ਜਾਂਦੀ ਹੈ ਅਤੇ ਇਹ ਸੋਜ ਕਰਕੇ ਸਿਰ ਦਰਦ ਤੇ ਦੌਰੇ ਪੈਣ ਦੀ ਸਮੱਸਿਆ ਹੋ ਸਕਦੀ ਹੈ। ਬੱਚਿਆਂ ਦੇ ਵਿੱਚ ਦੌਰੇ ਪੈਣ ਦਾ ਇੱਕ ਮੁੱਖ ਕਾਰਨ ਹੈ ਨਿਊਰੋਸਿਸਟੀ ਸਰਕੋਸਿਸ ਹੁੰਦਾ ਹੈ। ਇਹਨਾਂ ਕੀੜਿਆਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ, ਸਬਜ਼ੀਆਂ ਨੂੰ ਠੀਕ ਤਰ੍ਹਾਂ ਦੇ ਨਾਲ ਧੋ ਕੇ ਵਰਤਿਆ ਜਾਵੇ। ਦਿਮਾਗ ਦੇ ਵਿੱਚ ਕੀੜਿਆਂ ਤੋਂ ਬਚਣ ਦੇ ਲਈ ਸਬਜ਼ੀਆਂ ਨੂੰ ਧੋਣਾ ਬਹੁਤ ਜ਼ਰੂਰੀ ਹੈ। ਡਾਕਟਰਾਂ ਦੇ ਮੁਤਾਬਕ ਸਬਜ਼ੀਆਂ ਨੂੰ ਸਾਫ਼ ਕਰਨ ਦੇ ਲਈ ਪਹਿਲਾਂ ਉਹਨਾਂ ਨੂੰ ਚਲਦੇ ਪਾਣੀ ਦੇ ਹੇਠ ਪੰਜ ਮਿੰਟ ਤੱਕ ਚੰਗੀ ਤਰ੍ਹਾਂ ਧੋਣਾ ਚਾਹੀਦਾ। ਇਸ ਤੋਂ ਬਾਅਦ ਸਬਜ਼ੀਆਂ ਨੂੰ ਸੁਕਾ ਕੇ ਹੀ ਸਟੋਰ ਕਰਨਾ ਚਾਹੀਦਾ। ਇੱਕ ਹੋਰ ਤਰੀਕਾ ਹੈ ਕਿ ਇੱਕ ਚਮਚ ਬੇਕਿੰਗ ਸੋਡੇ ਸੋਡੇ ਨੂੰ ਦੋ ਗਿਲਾਸ ਪਾਣੀ ਦੇ ਵਿੱਚ ਮਿਲਾ ਕੇ ਸਬਜ਼ੀਆਂ ਨੂੰ ਪੰਜ ਤੋਂ ਦਸ ਮਿੰਟ ਲਈ ਇਸ ਪਾਣੀ ਦੇ ਵਿੱਚ ਭਿੱਜਿਆ ਰਹਿਣ ਦਿਓ। ਫਿਰ ਸਬਜ਼ੀਆਂ ਨੂੰ ਚਲਦੇ ਪਾਣੀ ਦੇ ਨਾਲ ਧੋ ਕੇ ਸੁਕਾ ਲਓ ਅਤੇ ਸੁਰੱਖਿਅਤ ਢੰਗ ਦੇ ਨਾਲ ਇਹਨੂੰ ਸਟੋਰ ਕੀਤਾ ਜਾਵੇ। ਇਹਨਾਂ ਗੱਲਾਂ ਦਾ ਵੀ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ, ਜਿਵੇਂ ਕਿ ਪੱਤਿਆਂ ਵਾਲੀਆਂ ਸਬਜ਼ੀਆਂ ਦੇ ਵਿੱਚ ਪੱਤਾ ਗੋਭੀ ਅਤੇ ਫੁੱਲ ਗੋਭੀ ਨੂੰ ਖਾਸ ਧਿਆਨ ਨਾਲ ਧੋਵੋ। ਕੱਚੀਆਂ ਸਬਜ਼ੀਆਂ ਖਾਣ ਤੋਂ ਬਚੋ। ਬਾਹਰ ਨਿਊਡਲਸ, ਬਰਗਰ ਜਾਂ ਫਿਰ ਸਲਾਦ ਵਰਗੇ ਖਾਣਿਆਂ ਦੇ ਵਿੱਚ ਵੀ ਕੱਚੀਆਂ ਸਬਜ਼ੀਆਂ ਘੱਟ ਤੋਂ ਘੱਟ ਜ਼ਰੂਰ ਇਸਤੇਮਾਲ ਕਰਾਓ, ਕਿਉਂਕਿ ਇੱਕ ਘਰ ਦੇ ਵਿੱਚ ਬਣੀ ਚੀਜ਼ ਤੇ ਇੱਕ ਬਾਹਰੋਂ ਬਣੀ ਚੀਜ਼, ਇਹ ਤਾਂ ਮੈਨੂੰ ਦੱਸਣ ਦੀ ਵੀ ਲੋੜ ਨਹੀਂ ਹੈ, ਤੁਹਾਨੂੰ ਖੁਦ ਇਸ ਚੀਜ਼ ਬਾਰੇ ਬਹੁਤ ਪਤਾ ਹੋਵੇਗਾ। ਤੁਹਾਡੇ ਘਰ ਦੇ ਵਿੱਚ ਵੱਡੇ ਲੋਕ ਵੀ ਇਹੀ ਕਹਿੰਦੇ ਨੇ ਕਿ ਬਾਹਰਲਾ ਖਾਣਾ ਨਹੀਂ ਖਾਣਾ ਚਾਹੀਦਾ, ਕਿਉਂਕਿ ਬਾਹਰਲੇ ਖਾਣੇ ਦੇ ਵਿੱਚ ਸਾਫ਼ ਸਫਾਈ ਦਾ ਜ਼ਿਆਦਾ ਧਿਆਨ ਨਹੀਂ ਰੱਖਿਆ ਜਾਂਦਾ। ਤਾਂ ਚੰਗਾ ਇਹੀ ਹੋਵੇਗਾ ਜਿੰਨਾ ਹੋ ਸਕਦਾ ਹੈ ਸ਼ੁੱਧ ਤੇ ਜੋ ਕਿ ਸਾਫ਼ ਕੀਤਾ ਹੋਇਆ ਭੋਜਨ ਹੀ ਖਾਣਾ ਚਾਹੀਦਾ, ਜੋ ਕਿ ਤੁਹਾਡੇ ਘਰ ਦੇ ਵਿੱਚ ਜੋ ਬਣਿਆ ਹੁੰਦਾ ਹੈ। ਤਾਂ ਤਰੀਕਾ ਜੋ ਕਿ ਤੁਹਾਨੂੰ ਦੱਸ ਚੁੱਕੇ ਹਾਂ, ਇਸ ਨੂੰ ਪੰਜ ਦਸ ਮਿੰਟ ਜੋ ਕਿ ਘਰ ਦੇ ਵਿੱਚ ਇਸ ਨੂੰ ਚੰਗੀ ਤਰ੍ਹਾਂ ਵਾਸ਼ ਕਰੋ, ਉਸ ਤੋਂ ਬਾਅਦ ਸੁਕਾ ਕੇ ਹੀ ਉਸ ਨੂੰ ਸਟੋਰ ਕਰੋ।